ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਬੇੜਾ ਗਰਕ, ਬੇੜਾ ਗਰਕ।
ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਨੇ ਜੋ ਕੰਮ ਕੀਤੇ ਆ, ਕਹਿੰਦੇ ਮੈਂ ਉਹਨਾਂ ਲਈ ਜਵਾਬ ਹੀ ਨਹੀਂ ਦੇ ਸਕਦਾ। ਵੇਖੋ ਵੇਖੋ ਸਰਦਾਰ ਜੀ, ਵੇਖੋ, ਆਪਾਂ ਲੰਬੀਆਂ ਗੱਲਾਂ ਨਾ ਕਰੀਏ। ਤੇ ਸੈਂਟਰ 'ਚ ਸਰਕਾਰ ਬੀਜੇਪੀ ਦੀ ਆ, ਹਰਿਆਣੇ 'ਚ ਸਰਕਾਰ ਬੀਜੇਪੀ ਦੀ ਆ, ਤੇ ਫਿਰ ਦੱਸੋ ਬੀਜੇਪੀ 'ਚ ਉਹ ਵੀ ਤੁਹਾਡੀ ਆ, ਬੀ ਟੀਮ ਹੈ। ਸਾਡੇ ਕਿਸਾਨਾਂ ਨੂੰ ਕੱਲ ਡਾਂਗ ਫੇਰੀ ਆ, ਪੰਜਾਬ ਸਰਕਾਰ ਨੇ ਫੇਰੀ ਆ। ਤੁਹਾਡੇ ਐਮ- ਤੁਹਾਡੇ ਉਹਦਾ ਕੈਂਡੀਡੇਟ ਦਾ ਘਿਰਾਓ ਕਰਨ ਗਿਆ ਸੀ, ਉਹ ਸਾਨੂੰ ਕਿਉਂ ਡਾਂਗ ਫੇਰਨ ਜਾਂ ਸਾਡੇ ਹੋਣ ਦੇ? ਉਹ ਤੁਹਾਡੇ ਹੀ ਆ। ਕੀ ਲੋਕਾਂ ਕੀ ਲੋਕਾਂ ਦਾ ਕਾਤਲ ਹੋਵੇ, ਪੰਜ ਜਾਣਿਆਂ ਦਾ ਪੰਜ ਜਾਣਿਆਂ ਦਾ ਕਾਤਲ ਹੋਵੇ, ਉਹਨੂੰ ਟਿਕਟ ਦੇਣ ਦੀ ਵਿਰੋਧ ਕਰਨਾ ਕੀ ਸਾਰੂ ਗੱਲ ਨਹੀਂ ਹੈ? ਲੋਕਾਂ ਦੇ ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕੰਵਰਜੀਤ ਸੈਦੋਲੇਲ ਗੱਲ ਕਰ ਰਹੇ ਹਾਂ ਜੀ, ਔਰ ਇਸ ਟਾਈਮ ਚਾਟੀਵਿੰਡ ਪਿੰਡ ਦੇ ਵਿੱਚ ਅਸੀਂ ਖੜੇ ਹਾਂ ਤੇ ਵੇਖ ਸਕਦੇ ਹਾਂ ਵੱਡੀ ਗਿਣਤੀ ਦੇ ਵਿੱਚ ਇਸ ਸਾਡੇ ਨਾਲ ਕਿਸਾਨ ਮਜ਼ਦੂਰ ਅ, ਮੌ- ਮੌਜੂਦ ਨੇ। ਔਰ ਇਹ ਇਸ ਟਾਈਮ ਦੇ ਉੱਤੇ ਅੱਜ ਆਪਣਾ ਪ੍ਰਦੀਪ ਭੁੱਲਰ, ਜਿਹੜੇ ਭਾਜਪਾ ਦੇ ਹਲਕਾ ਮਜੀਠਾ ਦੇ ਇੰਚਾਰਜ ਆ, ਉਹ ਇੱਥੇ ਆਪਣੇ ਪਿੰਡ ਦੇ ਵਿੱਚ ਆਏ ਸੀਗੇ ਆਪਣਾ ਕਿਸੇ ਦੇ ਵੱਲ ਵੋਟਾਂ ਆਪਣੀਆਂ ਗੰਢਣ ਵਾਸਤੇ, ਤੇ ਉਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ ਇੱਥੇ ਸਾਰੇ ਪਿੰਡ ਵਾਸੀ ਜਿਹੜੇ ਆ ਉਹ ਇਕੱਠੇ ਹੋਏ ਸੀਗੇ। ਪਰ ਸਵਾਲਾਂ ਦੇ ਜਵਾਬ ਸ਼ੁਰੂ ਦੇ ਵਿੱਚ ਗੋਲ-ਮੋਲ ਗੱਲ ਕਰਨ ਤੋਂ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਔਖੇ ਸਵਾਲ ਆ, ਜਿਵੇਂ ਲਖੀਮਪੁਰ ਖੀਰੀ ਦੇ ਕਤਲਕਾਂਡ ਦੇ ਨਾਲ ਜਿਹੜੇ ਕਿਸਾਨ ਉੱਥੇ ਮਾਰੇ ਗਏ, ਜਾਂ ਇੱਥੇ ਕਿਸਾਨ ਮਜ਼ਦੂਰ ਇੱਥੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ, ਜਾਂ ਧੱਕੇ ਮਾਰ ਕੇ ਉਹਦੇ ਨੂੰ ਉਹ ਅ, ਪ੍ਰਨੀਤ ਕੌਰ ਦੇ ਅ, ਜਲਸੇ ਦੇ ਵਿੱਚ ਸ਼ਹੀਦ ਹੋਏ, ਉਹਨਾਂ ਬਾਰੇ ਜਦੋਂ ਸਵਾਲ ਕੀਤੇ ਗਏ ਤੇ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਮੇਰੇ ਲੈਵਲ ਦਾ ਸਵਾਲ ਹੀ ਨਹੀਂ ਹੈ। ਹਾਂ, ਇਹ ਗੱਲ ਇਹ ਗੱਲ ਜ਼ਰੂਰ ਕਹਿੰਦੇ ਵੀ ਅਸੀਂ ਵੋਟਾਂ ਮੰਗਣ ਜ਼ਰੂਰ ਆਵਾਂਗੇ, ਪਰ ਕਹਿੰਦੇ ਵੀ ਲੈਵਲ ਇਹਦੇ ਸਵਾਲ ਨਹੀਂ ਹੈ। ਤੇ ਜਦੋਂ ਇਹਨਾਂ ਦੇ ਲੈਵਲ ਦੇ ਲੀਡਰਾਂ ਨੂੰ ਚੈਲੰਜ ਕੀਤਾ ਸੀਗਾ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ, ਆਪਣੇ ਪੰਜਾਬ ਆਪਣੇ ਪੰਜਾਬ ਪ੍ਰਧਾਨ ਬੀਜੇਪੀ ਨੂੰ, ਅਸੀਂ ਚੰਡੀਗੜ੍ਹ ਦੇ ਵਿੱਚ ਕਿਸਾਨ ਭਵਨ ਦੇ ਵਿੱਚ ਬੈਠ ਕੇ ਕੁਰਸੀਆਂ ਲਾ ਕੇ ਇਹਨਾਂ ਦੇ ਚੈਲੰਜ ਨੂੰ ਕਬੂਲ ਕੀਤਾ ਸੀਗਾ ਅਸੀਂ ਕਿ ਉਹ ਜਿਹੜੇ ਲੈਵਲ ਦੇ ਆਗੂ ਆ ਲੈਵਲ ਦੇ ਜਵਾਬ ਦੇ ਦੇਣ। ਉਦੋਂ ਵੀ ਭੱਜੇ ਆ ਤੇ ਅੱਜ ਵੀ ਤੁਸੀਂ ਵੀਡੀਓ ਵੇਖ ਲਓਗੇ, ਅਸੀਂ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ ਕਿ ਅੱਜ ਵੀ ਉਸੇ ਤਰੀਕੇ ਦੇ ਨਾਲ ਗੱਡੀ 'ਚ ਬੈਠ ਕੇ ਆਪਣੇ ਤੇ ਉਹ ਇੱਥੋਂ ਨਿਕਲੇ ਆ। ਤੇ ਸਿੱਧੀ ਗੱਲ ਆ ਕਿ ਭਾਈ ਜੇ ਇਹਨਾਂ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣੇ ਤੇ ਗਾਂਹ ਤੋਂ ਇਹ ਪਿੰਡਾਂ ਦੇ ਵਿੱਚ ਵੜਨ ਲੱਗੇ ਸੋਚਣਗੇ। ਜੇ ਨਹੀਂ ਆਉਣਗੇ, ਜੇ ਸਵਾਲਾਂ ਦੇ ਜਵਾਬ ਨਹੀਂ ਹੈਗੇ, ਫਿਰ ਪਿੰਡਾਂ ਦੇ ਵਿੱਚ ਲੋਕਾਂ ਕੋਲ ਵੋਟਾਂ ਕਿਹੜੇ ਆਧਾਰ ਤੇ ਮੰਗਣੀਆਂ? ਭਾਈ ਨੌਕਰ ਆ ਇਹ ਜਨਤਾ ਦੇ, ਜਿਨ੍ਹਾਂ ਦੀ ਕੁਰਸੀ ਇਹ ਮੰਗ ਰਹੇ ਆ, ਤੇ ਨੌਕਰ ਜੇ ਸਵਾਲ ਦੇ ਜਵਾਬ ਨਹੀਂ ਦਊਗਾ ਤੇ ਭਾਈ ਉਹਨੂੰ ਨੌਕਰ ਫਿਰ ਕੁਰਸੀ ਤੇ ਬਹਿਣ ਦਾ ਵੀ ਅਧਿਕਾਰ ਜਿਹੜਾ ਉਹ ਨਹੀਂ ਹੈਗਾ। ਇਸ ਲਈ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਭਾਈ ਸਾਰੇ ਇਲਾਕੇ ਦੇ ਵਿੱਚ ਜਿੱਥੇ ਵੀ ਕਿਸੇ ਵੀ ਪਾਰਟੀ, ਕੱਲੀ ਬੀਜੇਪੀ ਨਹੀਂ, ਸਾਰੀਆਂ ਪਾਰਟੀਆਂ ਨੂੰ ਬਰਾਬਰ ਦੇ ਸਵਾਲ ਕੀਤੇ ਜਾਣ। ਜੇ ਉਹ ਸਵਾਲਾਂ ਦੇ ਜਵਾਬਾਂ ਤੋਂ ਭੱਜਦੇ ਆ ਤੇ ਉਹਨਾਂ ਦਾ ਕਾਲੇ ਝੰਡਿਆਂ ਦੇ ਨਾਲ ਸਵਾਗਤ ਕੀਤਾ ਜਾਵੇ। ਹਿੰਸਾ ਕਿਸੇ ਤਰੀਕੇ ਦੀ ਨਾ ਕੀਤੀ ਜਾਵੇ, ਮਾਰ ਧਾੜ ਇੱਟ ਬੱਟਾ ਕੋਈ ਨਾ ਚਲਾਇਆ ਜਾਵੇ, ਸ਼ਾਂਤਮਈ ਤਰੀਕੇ ਨਾਲ ਸਵਾਲ ਕੀਤੇ ਜਾਣ। ਜੇ ਉਹ ਸਵਾਲ ਦਾ ਜਵਾਬ ਇੱਕ ਵਾਰੀ ਉਹਨੇ ਨਹੀਂ ਦਿੱਤਾ, ਦੌੜ ਗਿਆ, ਅਗਲੀ ਵਾਰ ਪਿੰਡ ਦੇ ਵਿੱਚ ਜਦੋਂ ਆਉਂਦਾ ਆ ਫਿਰ ਪਿੰਡ ਦੇ ਬਾਹਰ-ਬਾਹਰ ਰੋਕ ਕੇ ਉਹਨੂੰ ਸਵਾਲ ਕੀਤੇ ਜਾਣ। ਧੰਨਵਾਦ।